ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਆਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। MLA ਅਤੇ DC ਨੇ ਵਿਆਹ ਪੂਰਬ ਸਮਾਗਮ ਦੇ ਸਬੰਧ 'ਚ ਕੀਤੀਆਂ ਜਾ ਰਹੀਆਂ ਤਿਆਰੀਆਂ ਦਾ ਲਿਆ ਜਾਇਜ਼ਾ।
ਹਰ ਸਾਲ ਬਾਬਾ ਜੀ ਦਾ ਵਿਆਹ ਜਿਹੜਾ ਬੜੇ ਧੂਮ-ਧਾਮ ਨਾਲ ਬਟਾਲੇ ਵਿਖੇ ਮਨਾਇਆ ਜਾਂਦਾ।
ਪੂਰੇ ਉਤਸ਼ਾਹ ਅਤੇ ਜਾਹੋ ਜਲਾਲ ਨਾਲ ਮਨਾਏ ਜਾਣਗੇ ਵਿਆਹ ਪੂਰਬ ਸਮਾਗਮ।
ਬਾਬਾ ਜੀ ਦੇ ਵਿਆਹ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਦੀ ਵਿਜ਼ਿਟ ਆਰਗੇਨਾਈਜ਼ ਕੀਤੀ ਗਈ ਹੈ। ਸਾਨੂੰ ਜਿੱਥੇ ਜਿਹੜੀ ਵੀ ਕੋਈ ਕਮੀ ਨਜ਼ਰ ਆਏਗੀ, ਉਹ ਸੰਬੰਧਿਤ ਮਹਿਕਮੇ ਨੂੰ ਹਦਾਇਤ ਕਰ ਦਿੱਤੀ ਜਾਏਗੀ ਕਿ ਉਹ
ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਣ ਵਾਲੀਆਂ ਸੰਗਤਾਂ ਦੀ ਸਹੂਲਤ ਲਈ ਕੀਤੇ ਜਾ ਰਹੇ ਨੇ ਪੁਖਤਾ ਪ੍ਰਬੰਧ।
ਇਹਦੇ ਵਿੱਚ ਜਿਹੜਾ ਵੀ ਹੁੱਲੜਬਾਜ਼ ਆ, ਉਹਦੀ ਜ਼ਿੰਮੇਵਾਰੀ ਉਹਨੂੰ ਆਪਣੀ ਆਪ ਹੋਊਗੀ।
ਗੁਰਦੁਆਰਾ ਸ਼੍ਰੀ ਸੁਲਤਾਨਪੁਰ ਲੋਧੀ ਤੋਂ ਆਉਣ ਵਾਲੇ ਨਗਰ ਕੀਰਤਨ ਦੇ ਰੂਟਾਂ ਦਾ ਕੀਤਾ ਨਿਰੀਖਣ।
ਕਿ ਜਦੋਂ ਵੀ ਬਾਬਾ ਜੀ ਦਾ ਵਿਆਹ ਹੁੰਦਾ, ਫਿਰ ਆਪਾਂ ਸਾਰੇ ਪ੍ਰਸ਼ਾਸਨ ਸਮੇਤ DC ਸਾਹਿਬਾਨ, ADC ਸਾਹਿਬਾਨ, ਕਮਿਸ਼ਨਰ ਸਾਹਿਬ, ਸਾਰੇ ਆਪਾਂ ਸ਼ਹਿਰ ਦਾ ਦੌਰਾ ਕਰਦੇ ਆ ਵੀ ਜਿੱਥੇ ਜਿੱਥੇ ਕੋਈ ਦਿੱਕਤਾਂ ਨੇ, ਉਹਨਾਂ ਦਾ ਹੱਲ ਕਰ ਸਕੀਏ।
MLA ਨੇ ਹੁੱਲੜਬਾਜ਼ਾਂ ਨੂੰ ਦਿੱਤੀ ਸਖਤ ਚੇਤਾਵਨੀ। ਭਾਜਪਾ ਆਗੂਆਂ ਨੂੰ ਨਜ਼ਰਬੰਦ ਕਰਨ ਤੇ ਭਾਜਪਾ ਆਗੂਆਂ ਨੇ ਕੀਤਾ ਰੋਸ ਪ੍ਰਦਰਸ਼ਨ। ਮੁੱਖ ਮੰਤਰੀ ਦਾ ਸਾੜਿਆ ਪੁਤਲਾ।
ਇਹ ਸਾਡੇ ਪ੍ਰਧਾਨ ਮੰਤਰੀ ਜੀ ਦਾ ਸੰਕਲਪ ਆ ਕਿ ਘਰ ਘਰ ਜਿਹੜੀਆਂ ਯੋਜਨਾਵਾਂ ਨੇ, ਇਹ ਉਹ ਯੋਜਨਾਵਾਂ ਜਿਹੜੀਆਂ ਗਰੀਬ ਪਰਿਵਾਰਾਂ ਦੇ ਲਈ, ਹਰ ਵਰਗ ਦੇ ਲਈ ਜਿਹੜੀਆਂ ਯੋਜਨਾਵਾਂ ਨੇ, ਉਹ ਘਰ ਘਰ ਪਹੁੰਚਾਈਆਂ ਜਾਣ।
ਜੰਮ ਕੇ ਕੀਤੀ ਨਾਅਰੇਬਾਜ਼ੀ।
ਪੰਜਾਬ ਸੂਬਾ ਸਰਕਾਰਾਂ ਨੂੰ ਇਹ ਟਾਈਮ ਦਿੱਤਾ ਸੀ ਕਿ ਇਹ ਯੋਜਨਾਵਾਂ ਘਰ ਘਰ ਲੈ ਕੇ ਜਾਓ ਔਰ ਉਹਦਾ ਜਿਹੜਾ ਲਾਭ ਜਿਹੜਾ ਲੋਕਾਂ ਨੂੰ ਮਿਲ ਸਕੇ, ਔਰ ਇਹਦੇ ਵਿੱਚ ਟੋਟਲੀ ਜਿਹੜੀ ਸਾਡੀ punjab sarkar ਜਿਹੜੀ ਫੇਲ ਹੋ ਗਈ।
ਕਹਿੰਦੇ ਭਾਜਪਾ ਦਾ ਸੂਬੇ 'ਚ ਵੱਧਦਾ ਗ੍ਰਾਫ ਦੇਖ ਤਾਨਾਸ਼ਾਹੀ ਤੇ ਉਤਰ ਆਈ ਸਰਕਾਰ।
ਉਹ ਯੋਜਨਾਵਾਂ ਨੂੰ ਦੇਖਿਆ ਬੁਖਲਾਹਟ ਦੇ ਵਿੱਚ ਆਣ ਕੇ punjab sarkar ਨੇ ਜਿਹੜੀ ਆ ਇੱਕ ਗੁੰਡਾਗਰਦੀ ਦੇ ਨਾਲ ਸਾਡੇ ਜਿਹੜੇ ਕੈਂਪ ਪਾਰਟੀ ਦੇ ਲੋਕ ਲਾ ਰਹੇ ਸੀ, ਸਾਡੇ CSC centre ਵਾਲੇ ਬੱਚੇ ਸੀ, ਉਹਨਾਂ ਨੂੰ ਵੀ ਚੱਕਿਆ, ਸਮਾਨ ਵੀ ਚੱਕ ਚੱਕ ਕੇ ਇਹਨਾਂ ਨੇ ਸਾਡਾ ਜਿਹੜਾ ਥਾਣਿਆਂ ਦੇ ਵਿੱਚ ਬੱਸਾਂ ਭਰ ਭਰ ਕੇ ਸਾਨੂੰ ਲੈ ਗਏ।
ਕਬਰਿਸਤਾਨ 'ਚ ਮੁਰਦਾ ਦਫਨਾਉਣ ਨੂੰ ਲੈ ਕੇ ਪਿਆ ਪੰਗਾ।
ਜੋ ਉਸ ਟਾਈਮ ਦੇ ਮੌਜੂਦਾ MLA ਤੇ ਹੁਣ ਵੀ ਉਹ ਮੌਜੂਦਾ MLA ਆ, ਤੇ ਉਹਨਾਂ ਪੰਚਾਇਤ ਨੇ ਮਤਾ ਪਾ ਕੇ ਆਹ ਡੇਢ ਕਨਾਲਾਂ ਇਹਨਾਂ ਨੂੰ ਇਹਨਾਂ ਦੇ ਕਹਿਣ ਤੇ ਹਨਾ, ਇਹਨਾਂ ਦੀ ਜੋ ਬੇਨਤੀ ਸੀ ਉਹਨੂੰ ਮਨਜ਼ੂਰ ਕਰਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਵਾ ਇਹ ਕਬਰਾਂ ਵਾਸਤੇ ਆ ਡੇਢ ਕਨਾਲ ਥਾਂ ਦਿੱਤਾ ਸੀ।
ਇੱਕ ਪਰਿਵਾਰ ਨੇ ਦਫਨਾਉਣ ਤੋਂ ਰੋਕ ਦਿੱਤਾ ਮੁ*ਦਾ।
ਇਹ ਮੜੀਆਂ ਅੱਜ ਤੋਂ 30 ਸਾਲ ਪਹਿਲੇ ਦੀਆਂ ਬਣੀਆਂ, ਪਲਾਟ 2016 'ਚ ਬਣਵਾਏ, ਠੀਕ ਆ। ਅਸੀਂ ਕਿਹਾ ਵੀ ਜੇ ਤੁਹਾਨੂੰ ਤੰਗੀ ਆ ਤੇ ਇਹ ਵੀ ਮੜੀਆਂ ਪਟਾ ਕੇ ਕਿਤੇ ਹੋਰ ਜਗ੍ਹਾ ਸੈੱਟ ਕਰ
ਥੱਲੇ ਜਗ੍ਹਾ ਬੜੀ ਹੈ ਪੰਚਾਇਤ ਦੀ,
ਉੱਥੇ ਕਬਰਾਂ ਵੀ ਨਾਲ ਦੇ ਦਿਓ, ਮੜੀਆਂ ਵੀ ਨਾਲ ਦੇ ਦਿਓ, ਉੱਥੇ ਸੈੱਟ ਕਰ ਦਿਓ। ਲੇਕਿਨ ਰਿਹਾਇਸ਼ੀ, ਜੱਜ ਸਾਹਿਬ ਕਹਿੰਦਾ ਵੀ ਰਿਹਾਇਸ਼ੀ ਪਲਾਟਾਂ 'ਚ ਨਵੀਆਂ ਕਬਰਾਂ ਨਹੀਂ ਬਣ ਸਕਦੀਆਂ।
ਤਾਂ ਮੌਕੇ ਤੇ ਪਹੁੰਚੀ ਪੁਲਿਸ ਨੇ ਖੁਦਵਾਈ ਕਬਰ।
ਅੱਜ ਸਾਡਾ ਬਜ਼ੁਰਗ ਮਰਿਆ ਤੇ ਇਸ ਦੱਬਣਾ ਹੈ ਤੇ ਇੱਕੋ ਹੀ ਘਰ ਜਿਹੜਾ ਉਹ ਵਿਰੋਧ ਕਰ ਰਿਹਾ ਵੀ ਮੈਂ ਇੱਥੇ ਨਹੀਂ ਪੁਣਨ ਦੇਣੀਆਂ ਕਬਰਾਂ, ਮੇਰਾ ਘਰ ਵਾ ਲਾਗੇ। ਜੇ ਘਰ ਵਾ ਤੇ ਇਹ ਵੀ ਲਾਗੇ ਕਬਰਸਤਾਨ ਹੈ, ਹੈਗਾ ਕਬਰਸਤਾਨ ਹੀ ਇਹ ਵੀ ਤਾਂ ਹੈ। ਜੇ ਇਹਦੇ ਕੋਲ ਡਰ ਲੱਗਦਾ ਇਕੱਲੇ ਮੁਰਦੇ ਕੋਲ ਤੇ ਇਹਦੇ ਕੋਲ ਨਹੀਂ ਡਰ ਲੱਗਦਾ ਕਬਰਾਂ ਤੋਂ।
ਜੇ ਕੇਸ ਇਹਨਾਂ ਦੇ ਹੱਕ 'ਚ ਹੁੰਦਾ ਵਾ ਠੀਕ ਆ, ਅਸੀਂ ਨਹੀਂ ਕਵਾਂਗੇ, ਪਰ ਸਾਰੀ ਮੁੜ ਕੇ ਗੱਲ ਕਬਰ ਜਿੱਦਾਂ ਮਰਜੀ ਆ, ਅਸੀਂ ਨਹੀਂ ਡੱਕਦੇ। ਜਿੰਨ ਚਿਰ ਕੇਸ ਦਾ ਹੱਕ ਨਹੀਂ ਹੁੰਦਾ ਅਸੀਂ ਨਹੀਂ ਪੁੱਟਣ ਦੇਵਾਂਗੇ।
ਪਰਿਵਾਰ ਨੂੰ ਕਿਹਾ ਦਰਖਾਸਤ ਦਿਓ ਤਾਂ ਕਰਾਂਗੇ ਪਰਿਵਾਰ ਖਿਲਾਫ ਕਾਰਵਾਈ।
ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਲੀਡਰਾਂ ਤੋਂ ਖਫਾ ਹੋਏ ਈਸਾਈ ਭਾਈਚਾਰੇ ਦੇ ਲੋਕ ਬਣਾਉਣਗੇ ਆਪਣੀ ਪਾਰਟੀ।
ਜਦੋਂ ਵੀ ਕੋਈ ਵੀ ਸਰਕਾਰ ਆਉਂਦੀ ਆ, ਸਾਡੇ ਕਿਸੇ ਆਗੂ ਦੀ ਜਾਂ ਸਾਡੇ ਕਿਸੇ ਕ੍ਰਿਸਚੀਅਨ ਭਰਾ ਦੀ ਐਸਸੀਬੀਸੀ ਸਮਾਜ ਦੀ ਗੱਲ ਨਹੀਂ ਸੁਣਦੇ। ਇਸ ਕਰਕੇ ਸਾਨੂੰ ਪਾਰਟੀ ਦਾ ਵੀ ਗਠਨ ਛੇਤੀ ਹੀ ਕਰ ਲੈਣਾ ਚਾਹੀਦਾ।
2027 ਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਲੜਨ ਦਾ ਕਰਤਾ ਐਲਾਨ।
ਜਿਹੜੀ ਮਰਜ਼ੀ ਸਰਕਾਰ ਦੇ ਵਿੱਚ ਅਸੀਂ ਜਿੰਨੀ ਵੀ ਕਿਸੇ ਨੂੰ ਸਪੋਰਟ ਕੀਤੀ ਆ, ਬਸ ਸਾਨੂੰ ਵਰਤਦੇ ਰਹੇ ਆ ਤੇ ਜਦੋਂ ਵੀ ਸਰਕਾਰ ਆਉਂਦੀ ਆ ਕਿਸੇ ਅਹੁਦੇ ਤੋਂ ਜਾਂ ਕੋਈ ਚੇਅਰਮੈਨੀਆਂ ਵੱਲੋਂ ਲੋਲੀਪੌਪ ਦੇ ਤੌਰ ਤੇ ਦਿੱਤੇ ਜਾਂਦੇ ਸਾਨੂੰ।
ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਓ ਬੈਨਰ ਹੇਠ ਮਸੀਹ ਭਾਈਚਾਰੇ ਦੇ ਲੋਕਾਂ ਨੇ ਕੀਤੀ ਵਿਸ਼ਾਲ ਮੀਟਿੰਗ।
ਆਜ਼ਾਦੀ ਦੇ 79 ਸਾਲ ਬਾਅਦ ਵੀ ਜਿਹੜਾ ਭਾਈਚਾਰਾ ਹੈ ਉਹ ਅੱਜ ਬਹੁਤ ਸਾਰੀਆਂ ਆਰਥਿਕ, ਸਮਾਜਿਕ, ਸਿੱਖਿਅਕ ਤੇ ਰਾਜਨੀਤਿਕ ਸਮੱਸਿਆਵਾਂ ਨਾਲ ਜੂਝ ਰਿਹਾ।
ਬਾਬਾ ਜੀ ਦੇ ਵਿਆਹ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਦੀ ਵਿਜ਼ਿਟ ਆਰਗੇਨਾਈਜ਼ ਕੀਤੀ ਗਈ ਹੈ। ਸਾਨੂੰ ਜਿੱਥੇ ਜਿਹੜੀ ਵੀ ਕੋਈ ਕਮੀ ਨਜ਼ਰ ਆਏਗੀ, ਉਹ ਸੰਬੰਧਿਤ ਮਹਿਕਮੇ ਨੂੰ ਹਦਾਇਤ ਕਰ ਦਿੱਤੀ ਜਾਏਗੀ ਕਿ ਉਹ ਕਮੀ ਪੇਸ਼ੀ ਦੂਰ ਕੀਤੀ ਜਾਵੇ, ਤਾਂ ਜੋ ਜੋ ਵੀ ਸੰਗਤ ਬਾਹਰੋਂ ਆਏਗੀ ਪਲੱਸ ਜਿਹੜੇ ਲੋਕਲ ਨਿਵਾਸੀ ਨੇ, ਇਸ ਸਮੇਂ ਦੌਰਾਨ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਸਫਾਈ ਦਾ ਬੜਾ ਰਹਿੰਦਾ ਇਸ਼ੂ, ਲੰਗਰ ਵੀ ਬੜੇ ਹੁੰਦੇ ਆ।
ਸਫਾਈ ਦਾ ਉਹ ਵੀ ਆਰਗੇਨਾਈਜ਼ ਤਰੀਕੇ ਨਾਲ ਕਰਾਂਗੇ ਜੀ। ਜਿਹੜਾ ਲੰਗਰ ਦੀ ਪਰਮਿਸ਼ਨ ਲੈਣਗੇ, ਉਹਨਾਂ ਨੂੰ ਖਾਸ ਬੇਨਤੀ ਵੀ ਕਰਾਂਗੇ, ਹਦਾਇਤ ਵੀ ਕਰਾਂਗੇ ਕਿ ਵੀ ਉਹ ਜਿਹੜੇ ਵੇਸਟ ਹੈ, ਉਹਦੇ ਡਿਸਪੋਜ਼ਲ ਦਾ ਖਾਸ ਧਿਆਨ ਰੱਖਣ।
ਹਰ ਸਾਲ ਬਾਬਾ ਜੀ ਦਾ ਵਿਆਹ ਜਿਹੜਾ ਬੜੇ ਧੂਮ-ਧਾਮ ਨਾਲ ਬਟਾਲੇ ਵਿਖੇ ਮਨਾਇਆ ਜਾਂਦਾ ਔਰ ਅਕਸਰ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਕਸਰ ਰਹਿ ਨਾ ਜਾਵੇ, ਆਪਾਂ ਨੂੰ ਵਧੀਆ ਵਿਆਹ ਨੂੰ ਜਿਹੜਾ ਵੀ ਕੋਈ ਸੰਗਤ ਨੂੰ ਦਿੱਕਤ ਨਾ ਆਵੇ। ਇਸ ਕਰਕੇ ਜਦੋਂ ਵੀ ਬਾਬਾ ਜੀ ਦਾ ਵਿਆਹ ਹੁੰਦਾ, ਫਿਰ ਆਪਾਂ ਸਾਰੇ ਪ੍ਰਸ਼ਾਸਨ ਸਮੇਤ DC ਸਾਹਿਬਾਨ, ADC ਸਾਹਿਬਾਨ, ਕਮਿਸ਼ਨਰ ਸਾਹਿਬ, ਸਾਰੇ ਆਪਾਂ ਸ਼ਹਿਰ ਦਾ ਦੌਰਾ ਕਰਦੇ ਹਾਂ ਵੀ ਜਿੱਥੇ ਜਿੱਥੇ ਕੋਈ ਦਿੱਕਤਾਂ ਨੇ ਉਹਨਾਂ ਦਾ ਹੱਲ ਕਰ ਸਕੀਏ। ਸੋ ਅੱਜ ਵੀ ਉਹ ਰੂਟੀਨ, ਬਾਬਾ ਜੀ ਦੇ ਵਿਆਹ ਦੀਆਂ ਤਿਆਰੀਆਂ ਪੂਰੀਆਂ ਨੇ, ਪ੍ਰਸ਼ਾਸਨ ਆਪਣੇ ਵੱਲੋਂ ਪ੍ਰੋਪਰਲੀ ਕੰਮ ਕਰ ਰਿਹਾ, ਪਰ ਅੱਜ ਨਜ਼ਰ ਸਵਾਲੀ ਕਰਨ ਵਾਸਤੇ ਬਤੌਰ DC ਸਾਹਿਬ, ADC ਸਾਹਿਬ, ਸਾਰੀ ਪ੍ਰੋਪਰਲੀ ਕਮਿਸ਼ਨਰ ਸਾਹਿਬ, ਸਾਰੀ ਟੀਮ ਜਿਹੜੀ ਆ ਆਲਾ ਅਫਸਰਾਂ ਦੀ ਪਹੁੰਚੀ ਹੈ। ਜਿੱਥੇ ਵੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਆ, ਆਪਾਂ ਉਹਨੂੰ ਵੀ ਹੱਲ ਕਰਾਂਗੇ। ਆਪ ਜੀ ਦੇ ਤਹਿਤ ਲੋਕਾਂ ਨੂੰ, ਸੰਗਤ ਨੂੰ ਵੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਇੱਕ ਆਪਾਂ ਹੈਲਪਲਾਈਨ ਨੰਬਰ ਜਿਹੜਾ ਇਸ਼ੂ ਕੀਤਾ, ਜਿੱਥੇ ਵੀ ਸੰਗਤ ਨੂੰ ਜਿਹੜੀ ਵੀ ਕੋਈ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਕਿਉਂਕਿ ਆਪਣੇ ਵੱਲੋਂ ਤੇ ਆਪਾਂ ਪੱਬਾ ਭਾਰ ਹੋ ਕੇ ਕਰ ਹੀ ਰਹੇ ਹਾਂ, ਕੋਈ ਸੀਵਰੇਜ ਦਾ ਢੱਕਣ ਖੁੱਲ੍ਹਾ ਨਜ਼ਰ ਆਉਂਦਾ ਹੈ, ਕੋਈ ਕਿਸੇ ਕਿਸਮ ਦੀ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਉਸ ਹੈਲਪਲਾਈਨ ਨੰਬਰ ਤੇ ਜ਼ਰੂਰ ਸਾਨੂੰ ਆਗਾਹ ਕੀਤਾ ਜਾਵੇ ਤਾਂ ਜੋ ਕਿ ਸਮੇਂ ਸਿਰ ਉਹਦੀ ਜਿਹੜੀ ਹੈ ਵੀ ਆਪਾਂ ਜਿਹੜੀ ਕੋਈ ਕਮੀ ਹੋਵੇ ਉਹਨੂੰ ਦੂਰ ਕਰ ਸਕੀਏ।
ਸਰ,
ਬਿਲਕੁਲ ਜੀ, ਇੱਕ ਗੱਲ ਤੇ ਕਲੀਅਰ ਹੈ, ਦੇਖੋ ਬਾਬਾ ਜੀ ਦਾ ਵਿਆਹ ਜਿਹੜਾ ਸੰਗਤ ਦੇ ਰੂਪ ਦੇ ਵਿੱਚ ਸਾਰੇ ਪਰਿਵਾਰ ਆ ਕੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਸਾਰੇ ਆ ਕੇ ਪਰਿਵਾਰ ਇਕੱਠੇ ਹੁੰਦੇ ਨੇ ਔਰ ਇਹਦੇ ਵਿੱਚ ਜਿਹੜਾ ਵੀ ਹੁੱਲੜਬਾਜ਼ ਆ ਉਹਦੀ ਜ਼ਿੰਮੇਵਾਰੀ ਉਹਨੂੰ ਆਪਣੀ ਆਪ ਹੋਊਗੀ, ਕਿਉਂਕਿ ਪ੍ਰਸ਼ਾਸਨ, police ਆਪਣੇ ਤੌਰ ਤੇ ਕੰਮ ਕਰ ਰਹੀ ਹੈ। ਜਿਹੜਾ ਵੀ ਕੋਈ ਗਲਤ ਅਨਸਰ ਹੋਊਗਾ ਜਾਂ ਜਿਹੜਾ ਕੋਈ ਗਲਤੀ ਕਰੂਗਾ, ਉਹਦੀ ਬਣਦੀ ਜੋ ਵੀ ਖਮਿਆਜਾ ਉਹਨੂੰ ਭੁਗਤਣਾ ਪਊਗਾ। ਸੋ ਕਹਿਣ ਦਾ ਭਾਵ ਇਹ ਆ ਵੀ ਇਹ ਇਸ ਵਾਰ ਅੱਗੇ ਨਾਲੋਂ, ਕਿਉਂਕਿ ਜਿਉਂ-ਜਿਉਂ ਕੰਮ ਕਰ ਰਹੇ ਆ, ਤਿਉਂ-ਤਿਉਂ ਅੱਗੇ ਨਾਲੋਂ ਮੈਂ ਕਹਿ ਸਕਦਾ ਵੀ ਵਧੀਆ ਤੋਂ ਵਧੀਆ ਗੱਲਾਂ ਔਰ ਵਧੀਆ ਤੋਂ ਵਧੀਆ ਐਫਰਟ ਨਿਕਲ ਕੇ ਜਿਹੜੇ ਬਾਹਰ ਆ ਰਹੇ ਨੇ ਔਰ ਸੋ ਲੱਗੇ ਆ ਔਰ ਵਧੀਆ ਕਰਾਂਗੇ।
ਜਿਹੜਾ ਇਹ ਅੱਜ ਦਾ ਸਾਡਾ ਪੁਤਲਾ ਫੂਕਣ ਦਾ ਪ੍ਰੋਗਰਾਮ ਸੀ, ਇਹ ਪੂਰੇ ਪੰਜਾਬ ਦੇ ਵਿੱਚ ਸਾਡੇ ਆਦਰਨੀਏ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਨਾਲ ਕਾਰਜਕਾਰਨੀ ਪ੍ਰਧਾਨ ਸਾਡੇ ਅਸ਼ਵਨੀ ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਪੁਤਲਾ ਫੂਕਣ ਦਾ ਪ੍ਰੋਗਰਾਮ ਜੋ punjab sarkar ਦਾ ਰੱਖਿਆ ਸੀ, ਇਹ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪੁਤਲਾ ਫੂਕਿਆ ਪੂਰੇ ਗੁਰਦਾਸਪੁਰ ਔਰ ਅਗਲਾ ਪ੍ਰੋਗਰਾਮ ਸਾਡਾ ਦੀਨਾਨਗਰ ਹਲਕੇ ਦੇ ਵਿੱਚ ਆ। ਹੁਣ ਇਲੈਕਸ਼ਨਾਂ ਦੇ ਕਰਕੇ ਨਹੀਂ, ਅੱਜ ਕੋਈ ਇਲੈਕਸ਼ਨ ਨਹੀਂ ਹੈਗੀ, ਅਜੇ 1.5 ਸਾਲ ਨੂੰ ਇਲੈਕਸ਼ਨ ਆ ਸਾਡੇ ਪੰਜਾਬ ਦੇ ਵਿੱਚ। ਔਰ ਇਹ ਸਕੀਮ 11 ਸਾਲ ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਪੂਰੇ ਹਿੰਦੁਸਤਾਨ ਦੀ ਸੇਵਾ ਕਰ ਰਹੇ ਨੇ ਔਰ ਇਹ ਸਾਡੇ ਪ੍ਰਧਾਨ ਮੰਤਰੀ ਜੀ ਦਾ ਸੰਕਲਪ ਆ ਕਿ ਘਰ ਘਰ ਜਿਹੜੀਆਂ ਯੋਜਨਾਵਾਂ ਨੇ, ਇਹ ਉਹ ਯੋਜਨਾਵਾਂ ਜਿਹੜੀਆਂ ਗਰੀਬ ਪਰਿਵਾਰਾਂ ਦੇ ਲਈ, ਹਰ ਵਰਗ ਦੇ ਲਈ ਜਿਹੜੀਆਂ ਯੋਜਨਾਵਾਂ ਨੇ, ਉਹ ਘਰ ਘਰ ਪਹੁੰਚਾਈਆਂ ਜਾਣ। ਇਹ ਸਾਡਾ ਜੋ ਬਣਦਾ ਸੀ ਪੰਜਾਬ ਸੂਬਾ ਸਰਕਾਰਾਂ ਨੂੰ ਇਹ ਟਾਈਮ ਦਿੱਤਾ ਸੀ ਕਿ ਇਹ ਯੋਜਨਾਵਾਂ ਘਰ ਘਰ ਲੈ ਕੇ ਜਾਓ ਔਰ ਉਹਦਾ ਜਿਹੜਾ ਲਾਭ ਜਿਹੜਾ ਲੋਕਾਂ ਨੂੰ ਮਿਲ ਸਕੇ, ਔਰ ਇਹਦੇ ਵਿੱਚ ਟੋਟਲੀ ਜਿਹੜੀ ਸਾਡੀ punjab sarkar ਜਿਹੜੀ ਫੇਲ ਹੋ ਗਈ। 3.5 ਸਾਲ ਇਹ ਜਿਹੜੇ ਆ ਇਹ ਯੋਜਨਾਵਾਂ ਜਿਹੜੇ ਪੰਜਾਬ ਦੇ ਲੋਕਾਂ ਨੂੰ ਨਹੀਂ ਦੇ ਸਕੇ, ਜਿਹੜੀ ਕੇਂਦਰ ਦੀਆਂ ਯੋਜਨਾ ਸੀ। ਇਹ ਯੋਜਨਾਵਾਂ ਹੁਣ ਭਾਰਤੀ ਜਨਤਾ ਪਾਰਟੀ ਨੇ ਸੰਕਲਪ ਲਿਆ ਕਿ ਅਸੀਂ ਜਿਹੜੀਆਂ ਯੋਜਨਾਵਾਂ ਨੇ ਇਹ ਹਰ ਘਰ ਘਰ ਪਹੁੰਚਾਵਾਂਗੇ, ਹਰ ਪਿੰਡ ਲੈ ਕੇ ਜਾਵਾਂਗੇ। ਇਹ ਉਹ ਯੋਜਨਾਵਾਂ ਨੇ ਜਿਹਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਕਿਸਾਨ ਨਿਧੀ ਦੇ ਪੈਸੇ ਜਿਹੜਾ 6-6 ਹਜ਼ਾਰ ਰੁਪਈਆ ਆਉਂਦਾ ਕੇਂਦਰ ਸਰਕਾਰ ਵੱਲੋਂ ਸਾਡੀ, ਉਹ ਜਿਹੜਾ ਘਰ ਘਰ ਜਿਹੜਾ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ, ਚਾਹੇ ਉਹ KYC ਹੋਣ ਵਾਲੀ ਆ, ਪੈਸੇ ਰੁਕੇ ਆ, ਉਹ ਚੀਜ਼ ਨੂੰ ਦੁਬਾਰਾ ਚਾਲੂ ਕਰਵਾਇਆ ਜਾਵੇ। ਚਾਹੇ ਵਿਸ਼ਵਕਰਮਾ ਯੋਜਨਾ ਦੀ ਗੱਲ ਕਰੀਏ ਕਿ ਕੋਈ ਵੀ ਵੀਰ ਸਾਡਾ ਚਾਹੇ ਕਾਰਪੈਂਟਰ ਆ, ਮੋਚੀ ਆ, ਨਾਈ ਆ, ਕਿਸੇ ਵੀ ਕਿੱਤੇ ਦੇ ਵਿੱਚ ਆਪਣੇ ਕੰਮ ਕਰਦਾ, ਉਹਨੂੰ 15,000 ਰੁਪਏ ਦੀ ਜਿਹੜੀ ਕਿੱਟ ਪ੍ਰੋਵਾਈਡ ਕਰਾਈ ਜਾਵੇ ਔਰ 5 ਦਿਨ ਦੀ ਉਹਨੂੰ ਟ੍ਰੇਨਿੰਗ ਦਿੱਤੀ ਜਾਵੇ। ਉਹ ਸਾਰਾ ਖਰਚਾ ਜਿਹੜਾ ਸਾਡੀ ਕੇਂਦਰ ਸਰਕਾਰ ਕਰ ਰਹੀ ਹੈ ਔਰ ਉਹਦੇ 500 ਰੁਪਇਆ ਰੋਜ਼ ਦਾ ਉਹਨੂੰ ਦਿਹਾੜੀ ਵੀ ਦੇ ਰਹੀ ਹੈ ਕਿ ਉਹਦਾ ਘਰ ਦਾ ਖਰਚਾ ਵੀ ਚੱਲ ਸਕੇ। ਔਰ ਆਯੁਸ਼ਮਾਨ ਕਾਰਡ ਜਿਹਦੇ ਵਿੱਚ 5 ਲੱਖ ਤੱਕ ਦਾ ਇਲਾਜ ਜਿਹੜਾ ਹਰ ਬੰਦੇ ਦਾ ਫ੍ਰੀ ਹੋ ਸਕਦਾ। ਐਸੀਆਂ ਸਕੀਮਾਂ ਅਨੇਕਾਂ ਹੀ ਸਕੀਮਾਂ ਨੇ ਜਿਹੜੀਆਂ ਇਹ ਕੈਂਪ ਦੇ ਰਾਹੀਂ ਅਸੀਂ CSC centre ਜਿਹੜੇ ਨੇ, ਜਿਹੜੇ ਕਾਮਨ ਸਰਵਿਸ ਸੈਂਟਰ ਨੇ, ਜਿਨ੍ਹਾਂ ਦੇ ਰਾਹੀਂ ਜਿਹੜਾ ਪੰਜਾਬ ਮਤਲਬ ਜਿਹੜੀ ਸਰਕਾਰ ਦੀ ਅਥਾਰਟੀ ਹੁੰਦੀ ਆ ਉਹਨਾਂ ਕੋਲੇ, ਉਹ ਲੋਕਾਂ ਦੇ ਰਾਹੀਂ ਅਸੀਂ ਜਿਹੜਾ ਸਿਰਫ ਤੇ ਸਿਰਫ ਇੱਕ ਪੁਲ ਬਣ ਕੇ ਕੰਮ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ CSC ਸੈਂਟਰਾਂ ਦੇ ਨਾਲ ਪੁਲ ਬਣ ਕੇ ਲੋਕਾਂ ਤੱਕ ਜਿਹੜੀਆਂ ਯੋਜਨਾਵਾਂ ਪਹੁੰਚਾ ਰਹੇ ਘਰ ਘਰ ਜਾ ਕੇ। ਔਰ ਇਹ ਵੱਡੇ ਇਕੱਠ ਦੇ ਵਿੱਚ 300 ਤੋਂ 400 ਰੋਜ਼ ਦਾ ਇੱਕ ਕੈਂਪ ਦੇ ਵਿੱਚ ਲੋਕ ਆਣ ਕੇ ਉਹਦਾ ਫਾਇਦਾ ਲੈ ਰਹੇ ਨੇ। ਉਹ ਯੋਜਨਾਵਾਂ ਨੂੰ ਦੇਖਿਆ ਬੁਖਲਾਹਟ ਦੇ ਵਿੱਚ ਆਣ ਕੇ punjab sarkar ਨੇ ਜਿਹੜੀ ਆ ਇਹ ਕੱਲ੍ਹ ਕੈਂਪ ਸਾਡੇ ਪਰਸੋਂ ਵੀ ਕੈਪਚਰ ਕੀਤੇ, ਕੱਲ੍ਹ ਵੀ ਕੈਪਚਰ ਕੀਤੇ ਔਰ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਨੇ ਬੜੀ ਗੁੰਡਾਗਰਦੀ ਦੇ ਨਾਲ ਸਾਡੇ ਜਿਹੜੇ ਕੈਂਪ ਪਾਰਟੀ ਦੇ ਲੋਕ ਲਾ ਰਹੇ ਸੀ, ਸਾਡੇ CSC centre ਵਾਲੇ ਬੱਚੇ ਸੀ, ਉਹਨਾਂ ਨੂੰ ਵੀ ਚੱਕਿਆ, ਸਮਾਨ ਵੀ ਚੱਕ ਚੱਕ ਕੇ ਇਹਨਾਂ ਨੇ ਸਾਡਾ ਜਿਹੜਾ ਥਾਣਿਆਂ ਦੇ ਵਿੱਚ ਬੱਸਾਂ ਭਰ ਭਰ ਕੇ ਸਾਨੂੰ ਲੈ ਗਏ ਔਰ ਸ਼ਾਮ ਨੂੰ ਜਿਹੜਾ ਉਹਨਾਂ ਨੂੰ ਛੱਡਿਆ ਦੁਬਾਰਾ ਸਾਰਿਆਂ ਨੂੰ। ਇਹ ਨਾ ਤਾਂ ਕੈਂਪ ਬੰਦ ਹੋਣਗੇ, ਨਾ ਇਹ ਲੋਕਾਂ ਦੀਆਂ ਯੋਜਨਾਵਾਂ ਜਿਹੜੀਆਂ ਗਰੀਬ ਲੋਕਾਂ ਦੀਆਂ ਨਾ ਇਹ ਬੰਦ ਹੋਣਗੀਆਂ। ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਧੱਕਾ ਨਹੀਂ ਹੋਇਆ, ਇਹ ਆਮ ਵਰਗ ਦੇ ਲੋਕ, ਗਰੀਬ ਪਰਿਵਾਰਾਂ ਦੇ ਨਾਲ ਉਹਨਾਂ ਦੇ ਢਿੱਡ ਤੇ ਲੱਤ ਮਾਰੀ ਆ ਜਿਹੜੀ punjab sarkar ਨੇ, ਭਗਵੰਤ ਮਾਨ ਸਰਕਾਰ ਨੇ, ਮਨੀਸ਼ ਸਿਸੋਦੀਆ ਜੀ ਨੇ ਜੋ ਬਿਆਨ ਦਿੱਤਾ ਸੀ, ਉਹ ਕੱਲ੍ਹ ਇਹਨਾਂ ਨੇ ਸ਼ੁਰੂਆਤ ਕੀਤੀ ਉਸ ਬਿਆਨ ਦੀ, ਜਿਹੜੀ ਗੁੰਡਾਗਰਦੀ ਵਾਲੀ ਜਿਹੜੀ ਬਿਆਨ ਸੀ ਇਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਹੈ ਕਿ ਸਾਡੇ ਨਗਰ ਦੇ ਵਿੱਚ ਜਿਹੜੀ ਆ ਕਾਫੀ ਵੱਡੀ ਤਾਦਾਦ ਤੇ ਜਿਹੜੀ ਆ ਕ੍ਰਿਸ਼ਨੈਲਿਟੀ ਜਿਹੜੀ ਆ, ਈਸਾਈ ਧਰਮ ਦੇ ਜੋ ਲੋਕ, ਕ੍ਰਿਸਚਨ ਜੋ ਲੋਕ ਆ, ਉਹ ਕਾਫੀ ਵੱਡੀ ਤਾਦਾਦ ਤੇ ਆ ਤੇ ਉਹਨਾਂ ਕੋਲ ਕੇਵਲ ਉੱਥੇ ਕਨਾਲ ਕੁ ਥਾਂ ਵਾ ਜਿਹੜਾ ਇਹ ਜਿਹੜਾ ਅੰਤਮ ਸਮੇਂ ਤੇ ਜਦੋਂ ਬੰਦਾ ਚੜ੍ਹਾਈ ਕਰਦਾ ਤੇ ਉਹਨੂੰ ਦਫਨਾਉਣ ਵਾਸਤੇ, ਕਿਉਂਕਿ ਇਹ ਲੋਕ ਦੱਬਦੇ ਆ। ਸੋ ਉਹਨਾਂ ਨੂੰ ਇਹ ਪਿਛਲੀ ਪੰਚਾਇਤ ਨੇ ਜੋ ਸਾਡੇ ਤੋਂ ਪਹਿਲੇ ਆ, ਉਹ MLA ਸਾਹਿਬ ਨੇ ਜੋ ਉਸ ਟਾਈਮ ਦੇ ਮੌਜੂਦਾ MLA ਤੇ ਹੁਣ ਵੀ ਉਹ ਮੌਜੂਦਾ MLA ਆ, ਤੇ ਉਹਨਾਂ ਪੰਚਾਇਤ ਨੇ ਮਤਾ ਪਾ ਕੇ ਆਹ 1.5 ਕਨਾਲਾਂ ਇਹਨਾਂ ਨੂੰ ਇਹਨਾਂ ਦੇ ਕਹਿਣ ਤੇ ਹੈ ਨਾ, ਇਹਨਾਂ ਦੀ ਜੋ ਬੇਨਤੀ ਸੀ ਉਹਨੂੰ ਮਨਜ਼ੂਰ ਕਰਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਵਾ ਇਹ ਕਬਰਾਂ ਵਾਸਤੇ ਆ 1.5 ਕਨਾਲ ਥਾਂ ਦਿੱਤਾ ਸੀ।
ਸੋ ਇਹਦੇ ਵਿੱਚ ਮਤਾ ਪਿਆ ਹੈ ਪਿਛਲਾ, ਤੇ ਹੁਣ ਮੌਜੂਦਾ ਪੰਚਾਇਤ ਨੇ ਵੀ ਉਸ ਮਤੇ ਦੀ ਪ੍ਰੋੜਤਾ ਕਰਕੇ ਮਤਾ ਪਾ ਕੇ ਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਇਹਨੂੰ ਵਰਤ ਸਕਦੇ ਹੋ। ਉਹ ਇਸ ਕਲੋਨੀ ਦੇ ਵਿੱਚ ਸਿਰਫ ਕੇਵਲ ਇੱਕ ਬੰਦਾ ਜੋ ਇਨਲੀਗਲ ਤਰੀਕੇ ਨਾਲ ਰਹਿ ਰਿਹਾ, ਜਿਹਦੇ ਕੋਲ ਇੱਥੇ ਬਹੁਤ ਵੱਡੀ ਪ੍ਰਾਪਰਟੀ ਜਿਹੜੀ ਸਰਕਾਰੀ ਪੰਚਾਇਤ ਜਿਹਦਾ ਦੁਰਉਪਯੋਗ ਕਰ ਰਿਹਾ ਹੈ। 12 ਪਲਾਟ ਹੈ ਇਹ ਬੰਦੇ ਕੋਲ ਔਰ BDPO ਇਹਦੇ ਵਿਜੀਲੈਂਸ ਤੱਕ, ਡਾਇਰੈਕਟਰ ਵਿਜੀਲੈਂਸ ਚੰਡੀਗੜ੍ਹ ਤੱਕ ਇਹਦਾ ਜਿਹੜਾ ਇਹਨਾਂ ਦੇ ਅਗੇਂਸਟ ਕੇਸ ਗਿਆ ਵਾ। ਕੋਈ ਇਹਨਾਂ ਲੋਕਾਂ ਦੀ ਸਰਕਾਰ ਦੇ ਵਿੱਚ ਹੱਥ ਪੈਂਦਾ, ਇਸ ਕਰਕੇ ਕੇਸ ਨੂੰ ਅੱਗੇ ਨਹੀਂ ਵਧਣ ਦੇਂਦੇ। ਇੱਥੇ ਦੋ ਘਰ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ, ਇੱਕ ਆ ਪਹਿਲੇ ਪਿੱਛੇ ਕੈਮਰਾ ਮਾਰ ਕੇ ਦਿਖਾਓ ਤੇ ਇੱਕ ਆਹ ਅਗਲਾ। ਤੇ ਉਸ ਤੋਂ ਬਾਅਦ 12 ਪਲਾਟ ਜਿਹੜੇ ਆ ਜਿਨ੍ਹਾਂ ਦੀ ਕੀਮਤ ਤਕਰੀਬਨ 40-50 ਲੱਖ ਰੁਪਏ ਬਣਦੀ ਆ। ਮਤਲਬ ਸਰਕਾਰ ਦੀ ਸ਼ਹਿ ਦੇ ਨਾਲ ਕਿ ਕਿਹਦੀ ਸ਼ਹਿ ਦੇ ਨਾਲ ਇਹਨਾਂ ਨੇ ਧੱਕੇ ਨਾਲ ਫਿਰ ਆਣ ਕੇ ਧਮਕੀਆਂ ਦਿੰਦੇ ਆ, ਇੱਥੇ ਪੁਲਿਸ ਨੂੰ SSP ਸੱਦ ਲਓ, ਇੱਥੇ ਜਿੱਦਾਂ ਇਹਨਾਂ ਦਾ ਆਪਣਾ ਹੁੰਦਾ। ਇਹਦੇ ਉੱਤੇ ਸਿਰ ਇੱਕ ਲਾ ਵੀ ਆ, 94 ਐਕਟ ਜੋ ਪੰਚਾਇਤ ਐਕਟ ਵਾ, ਉਹਦੇ ਮੁਤਾਬਕ ਸਰਪੰਚ ਜੋ ਜ਼ਮੀਨ ਹੈ ਉਹ ਜੇ ਲੋੜਵੰਦ ਨੂੰ ਦੇ ਸਕਦਾ, ਉਹਨੂੰ ਪਾਵਰ ਹੈ ਗਵਰਨਮੈਂਟ ਦੀ। ਨਹੀਂ, ਸੁਪਰੀਮ ਕੋਰਟ ਦਾ ਬਣਾਇਆ ਹੋਇਆ ਕਾਨੂੰਨ ਜੋ ਉਹਨਾਂ ਦੀ ਬਣਾਈ ਹੋਈ ਕਮੇਟੀ ਹੈ 92 ਦੀ, ਜਿਹਦੇ ਵਿੱਚ ਪਾਸ ਕੀਤਾ ਗਿਆ ਪੂਰੇ ਦੇਸ਼ ਦੇ ਵਿੱਚ ਪੰਚਾਇਤ ਐਕਟ ਪਾਸ ਕੀਤਾ 94, ਉਹਦੇ ਅਧੀਨ ਸਰਪੰਚ ਨੂੰ ਪੂਰੀ ਪਾਵਰ ਹੈ ਕਿ ਉਹ ਜ਼ਮੀਨ ਜਿਹੜੀ ਆ ਕਿਸ ਤਰੀਕੇ ਨਾਲ ਉਹਦੀ ਪ੍ਰੋਡਕਸ਼ਨ ਲੈਣੀ ਆ ਤਾਂ ਜਾਂ ਕਿਸ ਜ਼ਰੂਰਤਮੰਦ ਨੂੰ ਦੇਣੀ ਹੈ। ਉਹ ਪਾਵਰ ਸਿਰਫ ਸਰਪੰਚ ਨੂੰ ਆ, ਹੋਰ ਕਿਸੇ ਨੂੰ ਨਹੀਂ ਆ। ਸੋ ਉਹਦੇ ਮੁਤਾਬਕ ਇਹ ਸਰਪੰਚ ਦੀ ਪੰਚਾਇਤ ਦੀ ਪਾਵਰ ਨੂੰ ਵੀ ਟਿੱਚ ਸਮਝਦੇ ਹਨ ਕਿ ਇਹਨਾਂ ਦੇ ਪਿੱਛੇ ਕੌਣ ਹੈ, ਕੀ ਮਕਸਦ ਹੈ, ਕੌਣ ਕੌਣ ਪੋਲੀਟੀਸ਼ੀਅਨ ਜਿਹੜਾ ਇਹਨੂੰ ਸ਼ਹਿ ਦੇ ਕੇ ਤੇ ਇਹ ਪਿੰਡ ਦੇ ਵਿੱਚ ਵਿਵਾਦ ਖੜਾ ਕਰ ਰਿਹਾ ਹੈ। ਅੱਜ ਦੇਖੋ ਇੱਕ ਬੰਦਾ ਚੜ੍ਹਾਈ ਕਰ ਗਿਆ ਹੈ, ਉਹਨੂੰ ਦਫਨਾਉਣ ਲਈ ਜਗ੍ਹਾ ਨਹੀਂ ਹੈ ਤਾਂ ਉਹ ਜਿਹੜਾ ਕਬਰ ਖੁਦ ਉਹਦੀ ਕਬਰ ਰੋਕੀ ਜਾ ਰਹੀ ਹੈ। ਇਹ ਇੱਕ ਬੜਾ ਵੱਡਾ ਇਸ਼ੂ ਆ। ਜੇ ਇੱਥੇ ਇਸ ਤਰ੍ਹਾਂ ਹੋਇਆ ਜਾਂ ਪ੍ਰਸ਼ਾਸਨ ਨੇ ਜਾਂ ਇੱਥੇ ਪਹੁੰਚ ਕੇ ਨਾ ਇਹਦੀ ਸਾਰ ਲਈ ਤੇ ਅਸੀਂ ਹੋ ਸਕਦਾ ਉਹਦੀ ਜਿਹੜੀ ਡੈੱਡ ਬੋਡੀ ਨੂੰ ਸੜਕ ਤੇ ਰੱਖਾਂਗੇ, ਫਿਰ ਜਾਮ ਲਾਵਾਂਗੇ ਪੂਰਾ, ਹਨਾ। ਸਾਰਾ ਨਗਰ ਫਿਰ ਇਕੱਠਾ ਹੋਏਗਾ, ਸਾਰੀ ਕਮਿਊਨਿਟੀ ਇਕੱਠੀ ਹੋਏਗੀ। ਆਹ ਦੇਖੋ ਕੈਮਰਾ ਮਾਰ ਕੇ ਕਿ ਇਕੱਲੇ ਬੰਦੇ ਨੇ ਕਬਰਾਂ ਦਾ ਸਥਾਨ 'ਚ ਇੱਕ ਕਿੱਥੇ ਬੱਕਰੀਆਂ ਬੱਧੀਆਂ, ਇੱਟ ਸੁੱਟੀਆਂ, ਰੂੜੀ ਲਾਈ ਹੈ ਗਾਂ। ਦੇਖੋ ਇਹ ਜਿਹੜਾ ਕਬਰਸਤਾਨ ਨੂੰ ਜਗਤਾ ਸਾਰਾ ਦਿਖਾਓ ਕੈਮਰਾ ਮਾਰ ਕੇ। ਕੰਸਰਨ ਅਫਸਰ ਪਹੁੰਚ ਕੇ ਉਹਦਾ ਜਾਇਜ਼ਾ ਲੈ ਲੈਣ, ਹਨਾ, ਕਿ ਤਾਂ ਜੋ ਅੱਗੇ ਵਿਵਾਦ ਖੜਾ ਨਾ ਹੋਵੇ। ਔਰ ਇੱਥੇ ਆਣ ਕੇ ਉਹ ਬਿਨਾਂ ਮਤਲਬ ਦੇ ਧਮਕੀਆਂ ਵੱਢਣ ਦੀਆਂ, ਮਾਰ ਦਾਂਗੇ, ਵੱਢ ਦਾਂਗੇ, ਹਨਾ। ਇਹ ਸਾਰਾ ਤੁਸੀਂ ਇੱਥੇ ਸੁਣ ਲਿਆ ਵਾ ਤੇ ਇਹ ਚੀਜ਼ ਨੂੰ, ਹਨਾ, ਇਹਨੂੰ ਰਿਕਾਰਡ ਕਰਕੇ ਇਹਨੂੰ ਪਹੁੰਚਾਇਆ ਜਾਵੇ।
ਮਸਲਾ ਇਹ ਜੀ, ਇਹ ਰਿਹਾਇਸ਼ੀ ਸਾਡੇ ਪਲਾਟ ਨੇ ਇੱਥੇ। ਅਸੀਂ ਜੱਜ ਸਾਹਿਬ ਕੋਲ ਮੰਗ ਕੀਤੀ ਵੀ ਸਾਨੂੰ ਰਿਹਾਇਸ਼ੀ ਪਲਾਟਾਂ 'ਚ ਕਬਰਾਂ ਨਹੀਂ ਮਨਜ਼ੂਰ। ਪੰਚਾਇਤ ਦੀ ਟੋਟਲੀ ਇਹ ਮੜੀਆਂ ਅੱਜ ਤੋਂ 30 ਸਾਲ ਪਹਿਲੇ ਦੀਆਂ ਬਣੀਆਂ, ਪਲਾਟ 2016 'ਚ ਬਣੋਏ।
ਟੋਟਲ ਪੰਚਾਇਤ ਦੀ।
ਠੀਕ ਆ, ਅਸੀਂ ਕਿਹਾ ਵੀ ਜੇ ਤੁਹਾਨੂੰ ਤੰਗੀ ਆ ਤੇ ਇਹ ਵੀ ਮੜੀਆਂ ਪਟਾ ਕੇ ਕਿਤੇ ਹੋਰ ਜਗ੍ਹਾ ਸੈੱਟ ਕਰ ਦਿਓ,
ਥੱਲੇ ਜਗ੍ਹਾ ਬੜੀ ਹੈ ਪੰਚਾਇਤ ਦੀ,
ਉੱਥੇ ਕਬਰਾਂ ਵੀ ਨਾਲ ਦੇ ਦਿਓ, ਮੜੀਆਂ ਵੀ ਨਾਲ ਦੇ ਦਿਓ, ਉੱਥੇ ਸੈੱਟ ਕਰ ਦਿਓ। ਲੇਕਿਨ ਰਿਹਾਇਸ਼ੀ ਜੱਜ ਸਾਹਿਬ ਕਹਿੰਦੇ ਵੀ ਰਿਹਾਇਸ਼ੀ ਪਲਾਟਾਂ 'ਚ ਨਵੀਆਂ ਕਬਰਾਂ ਨਹੀਂ ਬਣ ਸਕਦੀਆਂ। ਇਹ ਹੁਣ ਕੱਲ੍ਹ ਤਰੀਕ, ਹੁਣ ਫੇਰ 20 ਤਰੀਕ ਆ। ਇਹ ਉੱਦਾਂ ਹੀ ਛੱਡੀ ਤੇ ਅਸੀਂ ਜਦੋਂ ਇਹਨਾਂ ਕਿਹਾ ਨੇ ਇੱਥੇ ਕਬਰਾਂ ਬਣਾਉਣੀਆਂ ਸੀ, ਉਦੋਂ ਕੇਸ ਲਾਤਾ, ਨਾਲ ਹੀ ਕੇਸ ਲਾਤਾ। ਇਹ ਗੋਲਡੀ ਨੇ ਲਾਇਆ ਵਾ, ਮੇਰਾ ਲੜਕਾ ਵਾ।
ਇਕੱਲਾ ਹੀ ਵਿਰੋਧ ਕਰ ਰਹੇ ਜੀ?
ਹਾਂਜੀ ਹਾਂਜੀ, ਇੱਥੇ ਘਰ ਹੀ ਇਕੱਲਾ ਵਾ ਸਾਡਾ ਘਰ ਹੀ ਇਕੱਲਾ ਵਾ। ਪਲਾਟ 2016 ਦੇ ਕਟੋਏ ਅਸੀਂ, ਮੜੀਆਂ ਪਹਿਲੇ ਦੇ ਕਟੋਈਆਂ।
ਅਸੀਂ ਇਹ ਆ ਵੀ ਜਦੋਂ ਤੱਕ ਕੇਸ ਮੁੱਕ ਜੂਗਾ, ਕੇਸ ਹੱਕ 'ਚ ਹੋ ਜਾਊਗਾ, ਜਦੋਂ ਹੱਕ 'ਚ ਕੇਸ ਹੋ ਜਾਊਗਾ, ਕਬਰਸਤਾਨ ਪੁੱਟੋ, ਜੋ ਮਰਜ਼ੀ ਕਰੋ, ਅਸੀਂ ਕਦੀ ਨਹੀਂ ਡੱਕਦੇ।
ਜੇ ਜੱਜ ਸਾਹਿਬ ਕੇਸ ਹੱਲ ਚ ਕਰ ਦੇਣਗੇ ਅਸੀਂ ਨਹੀਂ ਡੱਕਾਂਗੇ।
ਅਸੀਂ ਕਵਾਂਗਾ ਨਹੀਂ, ਕੇਸ ਲੱਗਾ ਵਾ, ਕੇਸ ਤੋਂ ਬਾਅਦ ਜੋ ਮਰਜ਼ੀ ਕਰਿਓ, ਅਸੀਂ ਨਹੀਂ ਡੱਕਾਂਗੇ। ਜੇ ਕੇਸ ਇਹਨਾਂ ਦੇ ਹੱਕ 'ਚ ਹੁੰਦਾ ਵਾ, ਠੀਕ ਆ, ਅਸੀਂ ਨਹੀਂ ਕਵਾਂਗੇ, ਪਰ ਸਾਰੀ ਮੁੜ ਕੇ ਗੱਲ ਕਬਰ ਜਿੱਦਾਂ ਮਰਜ਼ੀ ਆ, ਅਸੀਂ ਨਹੀਂ ਡੱਕਦੇ।
ਜੇ ਇਹਨਾਂ ਦੇ ਹੱਕ 'ਚ ਹੋਊਗਾ ਠੀਕ ਹੈ ਜੀ, ਸਾਡੇ ਹੱਕ 'ਚ ਨਹੀਂ।
ਜਿੰਨ ਚਿਰ ਕੇਸ ਦਾ ਹੱਕ ਨਹੀਂ ਹੁੰਦਾ, ਅਸੀਂ ਨਹੀਂ ਪੁੱਟਣ ਦੇਵਾਂਗੇ।
ਇੱਥੇ ਬਜ਼ੁਰਗ ਦੀ ਡੈਥ ਹੋ ਗਈ ਆ, ਕੋਈ 100 ਸਾਲ ਤੋਂ ਉੱਪਰ ਹੀ ਕੋਈ ਡੈਥ ਹੋ ਗਈ, ਤਾਂ ਇੱਥੇ ਤਿੰਨਾਂ ਪੰਚਾਇਤਾਂ ਨੇ ਸਾਨੂੰ ਮਤਾ ਪਾ ਕੇ ਦਿੱਤੀਆਂ ਹੋਈਆਂ ਕਬਰਾਂ, ਮਨਜ਼ੂਰ ਕੀ ਸ਼ੁੱਧ ਕੀਤੀਆਂ ਹੋਈਆਂ ਕਬਰਾਂ। ਇੱਥੇ ਘੱਟੋ ਘੱਟ 150 ਘਰ ਸਾਡੀ ਕ੍ਰਿਸਚਨ ਬਰਾਦਰੀ ਦਾ, ਤੇ ਜਿਹਦੇ ਵਿੱਚ ਮੜੀਆਂ ਨਹੀਂ, ਤੇ ਸਾਡੀਆਂ ਪੰਚਾਇਤਾਂ ਨੇ ਮੰਤਰਾਲਾ ਕੀਤਾ, ਸਾਨੂੰ ਤਿੰਨਾਂ ਪੰਚਾਇਤਾਂ ਨੇ ਮਤਾ ਪਾ ਕੇ ਕਬਰਸਤਾਨ ਦਿੱਤਾ ਹੋਇਆ। ਅੱਜ ਸਾਡਾ ਬਜ਼ੁਰਗ ਮਰਿਆ ਤੇ ਇੱਥੇ ਦੱਬਣਾ ਹੈ, ਤੇ ਇੱਕੋ ਹੀ ਘਰ ਜਿਹੜਾ ਉਹ ਵਿਰੋਧ ਕਰ ਰਿਹਾ ਵੀ ਮੈਂ ਇੱਥੇ ਨਹੀਂ ਪੁੱਟਣ ਦੇਣੀਆਂ ਕਬਰਾਂ, ਮੇਰਾ ਘਰ ਵਾ ਲਾਗੇ। ਜੇ ਘਰ ਵਾ ਤੇ ਇਹ ਵੀ ਲਾਗੇ ਕਬਰਸਤਾਨ ਹੈ, ਹੈਗਾ ਕਬਰਸਤਾਨ ਹੀ ਇਹ ਵੀ। ਇਹ ਵੀ ਤਾਂ ਹੈ, ਜੇ ਇਹਦੇ ਕੋਲ ਡਰ ਲੱਗਦਾ ਇਕੱਲੇ ਮੁਰਦੇ ਕੋਲ, ਤੇ ਇਹਦੇ ਕੋਲ ਨਹੀਂ ਡਰ ਲੱਗਦਾ ਕਬਰਾਂ ਤੋਂ। ਇਹ ਸਾਡਾ ਮਸਲਾ ਜੀ। ਇਹਨਾਂ ਕਹਿੰਦੇ ਇਹਦੇ ਮੁੰਡੇ ਨੇ। ਸਾਡੀ ਮੰਗ ਇਹੀ ਹੈ ਵੀ ਸਾਨੂੰ ਮੁਰਦਾ ਦਫਨਾਉਣ ਦਿੱਤਾ ਜਾਏ।
ਇਹ ਪਿੰਡ ਭੁੱਲਚਾ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਕੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ ਫਿਰ?
ਹਾਂਜੀ, ਵੀ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੇਸ ਕੀਤਾ ਵਾ ਇਹ, ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਏਗੀ ਕਲੀਅਰ। ਠੀਕ।
Babba Gill Christian National Front ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਅੱਜ ਜਿਹੜੀ ਹਾਲੀਵੁੱਡ ਦੇ ਵਿੱਚ ਕ੍ਰਿਸਚੀਅਨ ਨੈਸ਼ਨਲ ਫਰੰਟ ਵੱਲੋਂ ਧਾਰੀਵਾਲ ਦੇ ਵਿੱਚ ਰੈਲੀ ਕੀਤੀ ਗਈ ਆ, ਇਹਦੇ ਵਿੱਚ ਸਾਡਾ ਅਨੁਮਾਨ ਸੀ ਵੀ 1000 ਦੇ ਕਰੀਬ ਸਾਡੇ ਵਰਕਰ ਆਉਣਗੇ, ਪਰ ਅਨੁਮਾਨ ਤੋਂ ਜ਼ਿਆਦਾ ਪਬਲਿਕ ਹੋ ਚੁੱਕੀ, ਕੁਰਸੀਆਂ ਦਾ ਥੁੜ ਗਈਆਂ ਸੀ, ਇਸ ਕਰਕੇ ਸਾਨੂੰ ਦੁਬਾਰਾ ਟੈਂਟ ਤੋਂ ਬਣਵਾਉਣੀਆਂ ਪਈਆਂ। ਅਸੀਂ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਸਾਰਿਆਂ ਦੇ ਪ੍ਰਧਾਨਾਂ ਦਾ, ਵਰਕਰਾਂ ਦਾ ਦਿਲ ਤੋਂ ਧੰਨਵਾਦ ਕਰਨੇ ਆ। ਪਾਰਟੀ ਦਾ ਇਸ ਕਰਕੇ ਅਨਾਉਂਸ ਕੀਤਾ ਗਿਆ ਕਿਉਂਕਿ ਜਦੋਂ ਵੀ ਕੋਈ ਵੀ ਸਰਕਾਰ ਆਉਂਦੀ ਆ, ਸਾਡੇ ਕਿਸੇ ਆਗੂ ਦੀ ਜਾਂ ਸਾਡੇ ਕਿਸੇ ਕ੍ਰਿਸਚੀਅਨ ਭਰਾ ਦੀ ਐਸਸੀਬੀਸੀ ਸਮਾਜ ਦੀ ਗੱਲ ਨਹੀਂ ਸੁਣਦੇ। ਇਸ ਕਰਕੇ ਸਾਨੂੰ ਪਾਰਟੀ ਦਾ ਵੀ ਗਠਨ ਛੇਤੀ ਹੀ ਕਰ ਲੈਣਾ ਚਾਹੀਦਾ। ਸਾਡੀ ਕ੍ਰਿਸਚੀਅਨ ਨੈਸ਼ਨਲ ਫਰੰਟ ਵੱਲੋਂ ਹੀ ਪਾਰਟੀ ਰਾਜਨੀਤਿਕ ਬਣਾਈ ਜਾਏਗੀ, ਜੋ ਕਿ ਕਿਸੇ ਵੀ ਕੋਈ ਵੀ ਸਰਕਾਰ ਦੇ ਨਾਲ ਆਉਣ ਤੇ ਕਿਸੇ ਦਾ ਕੋਈ ਸਮਝੌਤਾ ਨਹੀਂ ਹੋਏਗਾ, ਕਿਉਂਕਿ ਜਿਹੜੀ ਮਰਜ਼ੀ ਸਰਕਾਰ ਦੇ ਵਿੱਚ ਅਸੀਂ ਜਿੰਨੀ ਵੀ ਕਿਸੇ ਨੂੰ ਸਪੋਰਟ ਕੀਤੀ ਆ, ਬਸ ਸਾਨੂੰ ਵਰਤਦੇ ਰਹੇ ਆ, ਤੇ ਜਦੋਂ ਵੀ ਸਰਕਾਰ ਆਉਂਦੀ ਆ ਕਿਸੇ ਅਹੁਦੇ ਤੋਂ ਜਾਂ ਕੋਈ ਚੇਅਰਮੈਨੀਆਂ ਵੱਲੋਂ ਲੋਲੀਪੌਪ ਦੇ ਤੌਰ ਤੇ ਦਿੱਤੇ ਜਾਂਦੇ ਸਾਨੂੰ। ਆਉਣ ਵਾਲੇ ਜੋ ਵਿਧਾਨ ਸਭਾ ਸੀਟਾਂ ਹੈ, ਉਹ 117 ਹਲਕਿਆਂ ਦੇ ਵਿੱਚ ਹੀ ਸਾਡੇ ਕੈਂਡੀਡੇਟ ਖੜੇ ਕੀਤੇ ਜਾਣਗੇ, ਕਿਉਂਕਿ ਸਾਡੇ ਪੰਜਾਬ ਦੇ 23 ਜ਼ਿਲ੍ਹੇ ਨੇ, 23 ਜ਼ਿਲ੍ਹਿਆਂ ਦੇ ਵਿੱਚ ਹੀ ਸਾਡੀਆਂ ਇਸੇ ਤਰ੍ਹਾਂ ਦੀਆਂ ਰੈਲੀਆਂ ਹੋਣ ਜਾ ਰਹੀਆਂ ਨੇ। ਸਾਰੇ ਹੀ ਕ੍ਰਿਸਚਨ ਭੈਣ ਭਰਾਵਾਂ ਦਾ ਦਿਲ ਤੋਂ ਧੰਨਵਾਦ ਕਰਨਾ ਔਰ ਪੱਤਰਕਾਰ ਵੀਰਾਂ ਦਾ ਔਰ ਪੁਲਿਸ ਪ੍ਰਸ਼ਾਸਨ ਦਾ, ਖਾਸ ਕਰਕੇ ਐਸਐਸਪੀ ਸਾਹਿਬ ਦਾ ਗੁਰਦਾਸਪੁਰ ਦਾ ਮੈਂ ਧੰਨਵਾਦ ਕਰਨਾ।
ਆਜ਼ਾਦੀ ਦੇ 79 ਸਾਲ ਬਾਅਦ ਵੀ ਜਿਹੜਾ ਭਾਈਚਾਰਾ ਹੈ ਉਹ ਅੱਜ ਬਹੁਤ ਸਾਰੀਆਂ ਆਰਥਿਕ, ਸਮਾਜਿਕ, ਸਿੱਖਿਅਕ ਤੇ ਰਾਜਨੀਤਿਕ ਸਮੱਸਿਆਵਾਂ ਨਾਲ ਜੂਝ ਰਿਹਾ। ਉਹਦਾ ਕਾਰਨ ਆ ਰਾਜਨੀਤਿਕ ਅਣਦੇਖੀ। ਸੋ ਰਾਜਨੀਤਿਕ ਅਣਦੇਖੀ ਕਰਕੇ ਜਿਹੜੀਆਂ ਸੀਟਾਂ ਤੇ ਇਹ ਭਾਈਚਾਰੇ ਦੇ MLA ਤੇ MP ਹੋਣੇ ਚਾਹੀਦੇ ਆ, ਉੱਥੇ ਜ਼ਗੀਰਦਾਰਾਂ ਨੇ, ਧਨਾਢਾਂ ਨੇ ਜਿਹੜਾ ਕਬਜ਼ਾ ਕੀਤਾ ਹੋਇਆ। ਸੋ ਸੀਐਨਐਫ ਦਾ ਜਿਹੜਾ ਏਜੰਡਾ ਬੜਾ ਕਲੀਅਰ ਹੈਗਾ ਕਿ ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਸੀਂ ਅੱਜ ਇੱਥੋਂ ਐਲਾਨ ਹੋ ਗਿਆ ਰਾਜਨੀਤਿਕ ਪਾਰਟੀ ਦਾ, ਜਿਹੜਾ ਕਲੀਅਰ ਹੋ ਗਿਆ ਨਾਂ, ਜਿਹੜਾ ਅਸੀਂ ਚੰਦ ਦਿਨਾਂ ਦੇ ਵਿੱਚ ਅਨਾਉਂਸ ਜਿਹੜਾ ਕਰਕੇ ਪ੍ਰੈਸ ਕਾਨਫਰੰਸ ਕਰਕੇ ਕਰ ਦੇਵਾਂਗੇ। ਆਪਣੀ ਜਿਹੜੀ ਆ ਸੱਤਾ ਪ੍ਰਾਪਤੀ ਦੇ ਲਈ, ਆਪਣੀ ਰਾਜਨੀਤਿਕ ਸ਼ਕਤੀ ਪਾਉਣ ਦੇ ਲਈ ਅਸੀਂ ਆਪਣੇ ਜਿਹੜੇ 117 ਜਿਹੜੀਆਂ ਸੀਟਾਂ ਨੇ, ਉਹਦੇ ਵਿੱਚੋਂ ਘੱਟੋ ਘੱਟ ਅਸੀਂ 50 ਸੀਟਾਂ ਦੇ ਉੱਪਰ ਜਿਹੜੇ ਆ ਆਪਣੇ ਉਮੀਦਵਾਰ ਖੜੇ ਕਰਾਂਗੇ, ਜਿੱਥੇ ਮਸੀਹ ਭਾਈਚਾਰਾ, ਐਸਸੀ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ ਸਾਡੇ ਨਾਲ ਸਹਿਯੋਗ ਕਰੇਗਾ। ਅਸੀਂ ਉੱਥੇ ਉਸ ਰਾਜਨੀਤਿਕ ਪਾਰਟੀ ਦੇ ਆਪਣੇ ਬੰਦੇ ਖੜੇ ਕਰਾਂਗੇ ਔਰ ਜਿਤਾ ਕੇ ਅਸੈਂਬਲੀ ਔਰ ਪਾਰਲੀਮੈਂਟ 'ਚ ਭੇਜਾਂਗੇ। ਦੇਖੋ, ਜਦੋਂ ਵੀ ਭਾਈਚਾਰੇ ਦੇ ਮੁੱਦਿਆਂ ਦੀ ਗੱਲ ਆਉਂਦੀ ਆ, ਚਾਹੇ ਉਹਨਾਂ ਦੇ ਬੱਚਿਆਂ ਦੇ ਰੁਜ਼ਗਾਰ ਦੀ ਗੱਲ ਆਉਂਦੀ ਆ, ਚਾਹੇ ਉਹਨਾਂ ਦੇ ਜਿਹੜੇ ਭੈਣ ਭਰਾ ਜਿਹੜੇ ਆ ਜਦੋਂ ਡੈਥ ਹੋ ਜਾਂਦੀ ਆ ਉਹਨਾਂ ਨੂੰ ਕਬਰਸਤਾਨ ਨਹੀਂ ਮਿਲਦੇ, ਕਬਰਸਤਾਨਾਂ ਦੀ ਗੱਲ ਆਉਂਦੀ ਆ, ਉਹਨਾਂ ਦੀ ਜਰੂਸ਼ਲਮ ਯਾਤਰਾ ਦੀ ਗੱਲ ਆਉਂਦੀ ਆ, ਉਹਨਾਂ ਦੇ ਰਾਖਵੇਂਕਰਨ ਦੀ ਗੱਲ ਆਉਂਦੀ ਆ, ਜਾਂ ਜਿਹੜੀ ਕ੍ਰਿਸਚਨ ਰੈਜੀਮੈਂਟ ਤੋੜਤੀ ਜਦੋਂ ਉਹ ਗੱਲ ਆਉਂਦੀ, ਤੇ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਸਾਡੇ ਭਾਈਚਾਰੇ ਨੇ, ਉਹਨਾਂ ਨੂੰ MLA MP ਬਣਾਇਆ, ਉਹ ਕਦੀ ਵੀ ਅਸੈਂਬਲੀ ਔਰ ਪਾਰਲੀਮੈਂਟ 'ਚ ਨਹੀਂ ਬੋਲਦੇ। ਇਸ ਕਰਕੇ ਹੁਣ ਸਾਨੂੰ ਜਿਹੜਾ ਆ ਇਹ ਸੋਚਣਾ ਪੈ ਰਿਹਾ, ਮਜਬੂਰਨ ਸੋਚਣਾ ਪੈ ਰਿਹਾ ਵੀ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਸਾਨੂੰ 27 ਤੋਂ ਪਹਿਲਾਂ ਪਹਿਲਾਂ ਆਪਣੀ ਰਾਜਨੀਤਿਕ ਪਾਰਟੀ ਦਾ ਜਿਹੜਾ ਐਲਾਨ ਕਰਕੇ ਆਪਣੇ ਬੰਦੇ ਖੜੇ ਕਰਨੇ ਪੈਣਗੇ ਔਰ ਉਹ ਜਦੋਂ ਜਿੱਤ ਕੇ ਜਾਣਗੇ ਉਹ ਆਪਣੇ ਮੁੱਦਿਆਂ ਦੀ ਗੱਲ ਕਰਨਗੇ ਔਰ ਵਿਧਾਨ ਸਭਾ 'ਚ ਔਰ ਪਾਰਲੀਮੈਂਟ 'ਚ ਪਾਸ ਕਰਾਉਣਗੇ। ਦੇਖੋ, ਜਿਹੜੀਆਂ ਪਹਿਲੋਂ ਬਣੀਆਂ ਸੀ ਨਾ, ਉਹ ਲੋਕਾਂ ਦੀ ਰਾਏ ਨਾਲ ਨਹੀਂ ਸੀ ਬਣੀਆਂ। ਉਹ ਆਪਣੀ ਮਹੱਤਵਾਕਾਂਖਿਆ ਨੂੰ ਪੂਰਾ ਕਰਨ ਦੇ ਲਈ 4 ਬੰਦਿਆਂ ਨੇ, 10 ਬੰਦਿਆਂ ਨੇ ਬਹਿ ਕੇ ਇੱਕ ਜਗ੍ਹਾ ਬਣਾ ਲਈ। ਲੇਕਿਨ ਸੀਐਨਐਫ ਕਿਉਂਕਿ 1 ਲੱਖ ਮੈਂਬਰਸ਼ਿਪ ਹੈ ਇਹਦੀ ਪੂਰੇ ਆਲ ਓਵਰ ਪੰਜਾਬ ਦੇ ਵਿੱਚ, ਤਾਂ ਸੀਐਨਐਫ ਉਸ ਸਾਰੇ ਆਪਣੇ ਲੋਕਾਂ ਤੋਂ ਹਰ ਜ਼ਿਲ੍ਹੇ 'ਚ ਜਾ ਕੇ ਪੁੱਛ ਰਹੇ ਨੇ। ਔਰ ਸਾਡੀ ਜਿਹੜੀ ਸਟੇਟ ਕਮੇਟੀ ਜਿਹੜੀ ਰੈਲੀ ਹੋਈ ਹੈ ਸਟੇਟ, ਉੱਥੇ ਵੀ ਲੋਕਾਂ ਨੇ ਸਾਨੂੰ ਕਿਹਾ ਵੀ ਪਾਰਟੀ ਬਣਾਓ, ਵੀ ਕਦੋਂ ਤੱਕ ਅਸੀਂ ਇਹਨਾਂ ਲੋਕਾਂ ਵੱਲ ਦੇਖਾਂਗੇ ਜਿਹੜੇ ਵੋਟਾਂ ਲੈ ਜਾਂਦੇ ਮੁੜ ਕੇ ਸਾਡੇ ਫੋਨ ਵੀ ਨਹੀਂ ਚੱਕਦੇ, ਸਾਡੇ ਭੈਣ ਭਰਾਵਾਂ ਦੇ ਕਤਲ ਹੋ ਜਾਂਦੇ ਨੇ, ਕੋਈ ਆਉਂਦਾ ਨਹੀਂ ਆ, ਸਾਡੀਆਂ ਲੜਕੀਆਂ ਛੋਟੇ ਛੋਟੀਆਂ ਦੇ ਬਲਾਤਕਾਰ ਹੋ ਜਾਂਦੇ, ਕੋਈ ਪੁੱਛਦਾ ਨਹੀਂ। ਇਸ ਕਰਕੇ ਇਹ ਜਿਹੜੀ ਪਾਰਟੀ ਆ ਇਹ ਲੋਕਾਂ ਦੀ ਰਾਏ ਨਾਲ ਬਣ ਰਹੀ ਆ। ਇਹ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਜਾਂ ਕਿਸੇ ਦੀ ਮਹੱਤਵਾਕਾਂਖਿਆ ਨੂੰ ਪੂਰਾ ਕਰਨ ਦੇ ਲਈ ਜਲਦ ਅਸੀਂ ਇੱਕ ਅੱਧੇ ਮਹੀਨੇ ਦੇ ਵਿੱਚ ਵਿੱਚ ਇਹਦਾ ਐਲਾਨ ਕਰਕੇ ਇਹਨੂੰ ਜਿਹੜਾ ਅਸੀਂ ਪੂਰਾ ਕਰਕੇ ਇਹਦਾ ਝੰਡਾ ਡੰਡਾ ਕਾਇਮ ਕਰਕੇ ਅਸੀਂ 27 ਤੋਂ ਪਹਿਲਾਂ ਇੱਕ ਵੱਡੀ ਵਿਸ਼ਾਲ ਰੈਲੀ ਕਰਾਂਗੇ ਔਰ ਉਹਦੇ ਵਿੱਚ ਕਲੀਅਰ ਹੋ ਜਾਏਗਾ ਕਿ ਅਸੀਂ ਕਿੰਨੇ ਬੰਦੇ ਜਿਹੜੇ ਪੰਜਾਬ ਦੇ ਵਿੱਚ ਉਤਾਰ ਰਹੇ ਹਾਂ। ਬਿਲਕੁਲ ਪੂਰੇ ਪੰਜਾਬ ਦੇ ਵਿੱਚ ਜਿਹੜਾ ਜ਼ਿਲ੍ਹਾ ਵਾਈਜ਼ ਰੈਲੀਆਂ ਹੋਣਗੀਆਂ, ਫਿਰ ਇੱਕ ਵਿਸ਼ਾਲ ਰੈਲੀ ਜਿਹੜੀ ਆ ਪੰਜਾਬ ਦੀ ਹੋਏਗੀ ਜਿੱਥੇ ਕਿ ਲੱਖਾਂ ਦਾ ਇਕੱਠ ਹੋਏਗਾ ਔਰ ਉੱਥੇ ਪਤਾ ਲੱਗ ਜਾਏਗਾ ਦੁਨੀਆ ਨੂੰ ਕਿ ਇੱਥੋਂ ਹੁਣ ਜਿਹੜੇ MLA ਬਣ ਕੇ ਜਾਣਗੇ ਉਹ ਕਿੱਦਾਂ ਆਪਣੇ ਲੋਕਾਂ ਦੇ ਜਿਹੜਾ ਆ ਉਹਨਾਂ ਦਾ ਮਸਲਾ ਹੱਲ ਕਰਨਗੇ, ਉਹਨਾਂ ਦੀ ਸੁਣਵਾਈ ਕਰਨਗੇ। ਔਰ ਮੇਨ ਗੱਲ ਹੈਗੀ ਆ ਕਿ ਅਸੀਂ ਕਮਿਊਨਲ ਏਜੰਡਾ ਪੰਜਾਬ ਦੇ ਵਿੱਚ ਚੱਲਣ ਨਹੀਂ ਦੇਣਾ। ਜਿਹੜੇ ਲੋਕ ਪੰਜਾਬ ਦੇ ਵਿੱਚ ਇਹ ਕਹਿ ਕੇ ਪ੍ਰਚਾਰ ਕਰ ਰਹੇ ਆ ਕਿ ਜੀ ਕਦੀ ਸਿੱਖਾਂ ਨੂੰ ਹਿੰਦੂਆਂ ਲੜਾ ਦਿਓ, ਕਦੀ ਕ੍ਰਿਸਚਨਾਂ ਨੂੰ ਸਿੱਖਾਂ ਲੜਾ ਦਿਓ, ਮੁਸਲਮਾਨਾਂ ਨੂੰ, ਉਹ ਅਸੀਂ ਨਹੀਂ, ਕਿਉਂਕਿ ਪੰਜਾਬ ਇੱਕ ਭਾਈਚਾਰਕ ਸਟੇਟ ਆ। ਪੰਜਾਬ ਨੂੰ ਅਸੀਂ ਹੱਸਦਾ ਬਸਦਾ ਔਰ ਪੰਜਾਬ ਦੇ ਮੁੱਦਿਆਂ ਤੇ ਵੀ ਇਹ ਪਾਰਟੀ ਪੂਰਾ ਕੰਮ ਕਰੇਗੀ।